ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਵੱਲੋਂ ਇੱਕ ਹੋਰ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਦਰਅਸਲ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਦਰਮਿਆਨ ਇੱਕ ਵਿਅਕਤੀ, ਜੋ ਕਿ ਸਮਾਜ ਸੇਵੀ ਦੱਸਿਆ ਜਾ ਰਿਹਾ ਹੈ ਤੇ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਦਾ ਸੀ, ਤਾਂ ਗਲੀ ਦੇ ਵਿੱਚ ਕੁਝ ਲੋਕ ਰਹਿੰਦੇ ਸਨ ਜਿਨ੍ਹਾਂ ਦੇ ਨਾਲ ਲੜਾਈ ਲੜਾਈ ਝਗੜਾ ਸੀ, ਉਹ ਵੀ ਇਸ ਗੱਲ ਤੋਂ ਕਿਉਂਕਿ ਉਹ ਨਸ਼ਾ ਵੇਚਦੇ ਸਨ। ਤਾਂ ਇਹ ਜਿਹੜਾ ਸਮਾਜ ਸੇਵੀ ਹੈ ਉਸ ਨੂੰ ਰੋਕਦਾ ਸੀ, ਜਿਸ ਦੀ ਖਾਰ ਦੇ ਵਿੱਚ ਉਹਨਾਂ ਬੰਦਿਆਂ ਦੇ ਵੱਲੋਂ ਅ, ਰਾਤ ਪੌਣੇ ਨੌਂ ਵਜੇ ਦੇ ਕਰੀਬ ਇਸ ਤੇ ਹਮਲਾ ਕਰ ਦਿੱਤਾ ਗਿਆ ਤੇ ਇਸ ਨੂੰ ਕਾਫੀ ਜ਼ਿਆਦਾ ਸੱਟਾਂ ਮਾਰੀਆਂ ਗਈਆਂ, ਜਿਸ ਤੋਂ ਬਾਅਦ ਥਾਣਾ ਸਦਰ ਸ਼ਿਕਾਇਤ ਮਿਲਦੀ ਹੈ ਤਾਂ ਵਿਅਕਤੀ ਨੂੰ ਪਹਿਲਾਂ ਹਸਪਤਾਲ ਲਿਆਂਦਾ ਜਾਂਦਾ ਹੈ, ਫਿਰ ਉੱਥੋਂ ਉਸ ਦੀ ਗੰਭੀਰ ਹਾਲਤ ਨੂੰ ਵੇਖਦੇ ਉਸ ਨੂੰ ਏਮਸ ਬਠਿੰਡਾ ਰੈਫਰ ਕਰ ਦਿੱਤਾ ਗਿਆ ਸੀ। ਤਾਂ ਇਸ ਬਾਬਤ ਜਾਣਕਾਰੀ ਦਿੰਦਿਆਂ ਹੋਏ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਸ਼ਿਕਾਇਤ ਦਰਜ ਹੁੰਦੀ ਹੈ ਤੇ ਚੌਦਾਂ ਘੰਟਿਆਂ ਦੇ ਵਿੱਚ ਵਿੱਚ ਹੀ ਸੱਤ ਦੇ ਸੱਤ ਦੋਸ਼ੀ ਗ੍ਰਿਫਤਾਰ ਹੋ ਜਾਂਦੇ ਨੇ। ਮੁੱਖ ਦੋਸ਼ੀ ਪਹਿਲਾਂ ਹੀ ਕਾਬੂ ਕਰ ਲਿਆ ਗਿਆ। ਤੇ ਇਸੇ ਦਰਮਿਆਨ ਮੀਡੀਆ ਦੇ ਰੂਬਰੂ ਹੁੰਦੇ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਅਜਿਹੇ ਲੋਕ ਜੋ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਇਸ ਮੁਹਿੰਮ ਦੇ ਵਿੱਚ ਸਾਡੇ ਨਾਲ ਖੜੇ ਨੇ, ਤਾਂ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੋਈ ਹੈ। ਅਜਿਹੇ ਕਿਸੇ ਵੀ ਵਿਅਕਤੀ ਨੂੰ ਡਰਨ ਜਾਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਤੇ ਅਜਿਹੇ ਜਿਹੜੇ ਵਿਅਕਤੀ ਨੇ ਜਿਨ੍ਹਾਂ ਵੱਲੋਂ ਅ, ਪਹਿਲਾਂ ਤਾਂ ਨਸ਼ਾ ਵੇਚ ਕੇ ਸਮਾਜ ਦਾ ਨੁਕਸਾਨ ਕੀਤਾ ਜਾ ਰਿਹਾ, ਫਿਰ ਇਸ ਵਿਅਕਤੀ ਤੇ ਹਮਲਾ ਕੀਤਾ ਗਿਆ, ਤਾਂ ਇਹਨਾਂ ਤੇ ਸਖਤ ਤੋਂ ਸਖਤ ਧਾਰਾਵਾਂ ਲਗਾ ਕੇ ਵੱਡੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਕੱਲ੍ਹ ਜੀ ਸਾਨੂੰ ਅ, ਥਾਣਾ ਸਦਰ ਬਠਿੰਡਾ ਦੀ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਰਾਤ ਦੇ ਅਰਾਊਂਡ ਪੌਣੇ ਨੌ ਵਜੇ ਕਿ ਇੱਕ ਪ੍ਰੇਮ ਕੁਮਾਰ ਅ, ਨਾਂ ਦਾ ਅ, ਉੱਥੇ ਦਾ ਵਸਨੀਕ ਹੈ ਬੀੜ ਤਲਾਬ ਦਾ, ਜਿਹੜਾ ਕਿ ਰੇਲਵੇ ਦੀ ਨੌਕਰੀ ਕਰਦੇ ਆ ਔਰ ਇੱਕ ਸਮਾਜ ਸੇਵੀ ਵੀ ਹੈ, ਉਹਨਾਂ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਬਹੁਤ ਹੀ ਬਰੂਟਲੀ ਅਟੈਕ ਕਰਕੇ ਅ, ਕਰ ਦਿੱਤਾ ਗਿਆ ਹੈ ਔਰ ਉਹਨੂੰ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਹੈ। ਤੇ ਇਨਫੋਰਮੇਸ਼ਨ ਮਿਲਦੇ ਹੀ ਅ, ਜਿਹੜੇ ਐਸਐਚਓ ਹੈਗੇ ਸਦਰ ਥਾਣੇ ਦੇ ਆਈਪੀਐਸ ਅਨੁਭਵ ਜੈਨ, ਉਹਨਾਂ ਦੇ ਨਾਲ ਐਡੀਸ਼ਨਲ ਐਸਐਚਓ ਔਰ ਅ, ਉਹਨਾਂ ਨੂੰ ਕਨਵੇ ਕੀਤਾ ਗਿਆ। ਤੇ ਜਿਵੇਂ ਉਹ ਜਾਣ ਲੱਗੇ ਤਾਂ ਉਹਨਾਂ ਨੂੰ ਰੈਫਰ ਹੋਇਆ ਕਿ ਇਹਨਾਂ ਨੂੰ ਜਿਹੜਾ ਵਿਕਟਿਮ ਹੈ ਉਹਨਾਂ ਨੂੰ because of the seriousness of his injury ਉਹਨਾਂ ਨੂੰ ਏਮਸ ਬਠਿੰਡਾ ਰੈਫਰ ਕਰ ਦਿੱਤਾ ਗਿਆ ਹੈ। ਤੇ ਮੌਕੇ ਤੇ ਡੀਐਸਪੀ ਆਰ ਹੀਨਾ ਮੈਡਮ ਔਰ ਅ, ਅਨੁਭਵ ਜੈਨ, ਇਹਨਾਂ ਨੇ ਜਾ ਕੇ ਵਿਕਟਿਮ ਦਾ ਹਾਲਚਾਲ ਪੁੱਛਿਆ ਔਰ ਜਦੋਂ ਉਹਨਾਂ ਨੂੰ ਪਤਾ ਲੱਗਿਆ, ਅ, ਜਿਹੜੇ ਇਹ ਪ੍ਰੇਮ ਹੈ ਸਮਾਜ ਸੇਵੀ, ਇਹਨਾਂ ਨੇ ਦੱਸਿਆ ਕਿ ਮੇਰੇ ਅ, ਮੇਰੇ ਹੀ ਗਲੀ 'ਚ ਕੁਝ ਵਿਅਕਤੀ, ਜਿਨ੍ਹਾਂ 'ਚੋਂ ਇੱਕ ਮੇਨ ਪਵਨ ਸੁਖੀ ਹੈ ਔਰ ਉਹਦੇ ਨਾਲ ਅ, ਪੰਜ ਛੇ ਹੋਰ ਜਿਹੜੇ ਵਿਅਕਤੀ ਹੈ, ਉਹ ਕਾਫੀ ਲੜਾਈ ਝਗੜਾ ਕਰਦੇ ਆ ਔਰ ਉਹਨਾਂ 'ਚੋਂ ਕੁਝ ਨਸ਼ੇ ਦਾ ਕੰਮ ਵੀ ਕਰਦੇ ਆ, ਜਿਨ੍ਹਾਂ ਨੂੰ ਇਹਨਾਂ ਕੰਮਾਂ ਤੋਂ ਉਹ ਰੋਕਦਾ ਸੀਗਾ। ਉਸ ਕਰਕੇ ਇਸ ਚੀਜ਼ ਦੀ ਖਾਰ ਰੱਖਦੇ ਹੋਏ ਇਹਨਾਂ ਨੇ ਅ, ਪ੍ਰੇਮ ਨੂੰ ਬਹੁਤ ਬੁਰੀ ਤਰ੍ਹਾਂ ਘਾਇਲ ਕੀਤਾ। ਔਰ ਬੇਸਡ ਔਨ that ਅਸੀਂ ਇਮੀਡੀਏਟਲੀ ਇਹਨਾਂ ਦੀ ਸਟੇਟਮੈਂਟ ਤੇ ਅ, ਜਿੰਨੇ ਵੀ ਇਹਨਾਂ ਨੇ ਨਾਂ ਲਿਖਾਏ ਬਾਈ ਨੇਮ, ਉਹਨਾਂ ਤੇ ਤੇ ਕੁਝ ਅਣਪਛਾਤਿਆਂ ਤੇ ਕੱਲ ਰਾਤ ਨੂੰ F I R number F I R number seventy five under section attempt to murder ਔਰ ਜਿਹੜੇ ਇੱਕ ਸੌ ਅਠਤਾਲੀ, ਇੱਕ ਸੌ ਉਨੰਜਾ ਇਹਨਾਂ ਦੇ ਇਕੁਇਵਲੈਂਟ ਹੁੰਦੇ ਆ ਬੀਐਨਐਸ 'ਚ, ਇਹਨਾਂ ਦੇ ਵੱਖ-ਵੱਖ ਧਾ- ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਸਦਰ ਬਠਿੰਡਾ ਤੇ। ਔਰ ਉਸ ਦੇ ਨਾਲ ਹੀ ਐਸਪੀਡੀ ਦੀ ਸੁਪਰਵਿਜ਼ਨ ਹੇਠ ਮੈਂ ਦੋਨੋਂ ਸੀਆਈਏ ਦੀ ਟੀਮਾਂ ਲੋਕਲ ਥਾਣਾ ਸਦਰ ਦੇ ਨਾਲ ਲਾ ਦਿੱਤੀਆਂ so that we catch all the accused within time.
ਔਰ ਸਾਡੇ ਜੁਆਇੰਟ ਆਪਰੇਸ਼ਨ 'ਚ ਅਸੀਂ ਜਿਹੜੇ ਸੱਤ ਦੇ ਸੱਤ ਦੋਸ਼ੀ ਹੈ, ਉਹਨਾਂ ਸਾਰਿਆਂ ਨੂੰ ਵਿਦਇਨ ਚੌਦਾਂ ਘੰਟੇ ਘੰਟਿਆਂ 'ਚ ਅਰੈਸਟ ਕਰ ਲਿੱਤਾ ਤੇ ਅ, ਉਹਨਾਂ 'ਚੋਂ ਜਿਹੜਾ ਮੇਨ ਦੋਸ਼ੀ ਸੀਗਾ, ਉਹਨੂੰ ਤਾਂ ਸਭ ਤੋਂ ਪਹਿਲਾਂ ਹੀ ਐਸਐਚਓ ਦੀ ਟੀਮ ਨੇ ਅ, ਕਾਬੂ ਕਰ ਲਿਆ ਸੀਗਾ। ਔਰ ਇਹਨਾਂ ਤੋਂ ਇਹੀ ਪਤਾ ਲੱਗਿਆ ਕਿ ਜਿਹੜਾ ਇਹ ਪਵਨ ਸੁੱਖੀ ਹੈ, ਇਹਦੇ ਤੇ ਪਹਿਲਾਂ ਤਿੰਨ ਚਾਰ ਐਨਡੀਪੀਐਸ ਦੇ ਪਰਚੇ ਦਰਜ ਹੈ ਔਰ ਇਹਨਾਂ ਚੋਂ ਇੱਕ ਤੇ ਕੁਝ ਲੜਾਈ ਝਗੜੇ ਦੇ ਹੈ, ਬਾਕੀਆਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ। ਬਟ ਸਿੰਸ ਸਾਨੂੰ ਪਤਾ ਲੱਗਿਆ ਹੈ ਕਿ ਜਿਹੜਾ ਅ, ਪ੍ਰੇਮ ਹੈ, ਇੱਕ ਸਮਾਜ ਸੇਵੀ ਹੈ ਔਰ ਸਾਡੀ ਜਿਹੜੀ ਪੰਜਾਬ ਪੁਲਿਸ ਦੀ, ਪੰਜਾਬ ਸਰਕਾਰ ਦੀ ਰਾਦਰ, ਇੱਕ ਨਸ਼ੇ ਦੇ ਖਿਲਾਫ ਜਿਹੜਾ ਯੁੱਧ ਚੱਲ ਰਿਹਾ ਹੈ, ਉਹਦੇ 'ਚ ਸਾਨੂੰ ਸਾਡੇ ਨਾਲ ਖੜਾ ਹੈ। So I want to convey to this ਕਿ ਜਿਹੜੇ ਇਸ ਤਰ੍ਹਾਂ ਦੇ ਲੋਕ ਹੈ, ਜਿਹੜੇ ਸਰਕਾਰ ਦੇ ਨਾਲ ਔਰ ਨਸ਼ੇ ਦੇ ਵਿਰੋਧੀ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਨਾਲ ਸਾਡੇ ਨਾਲ ਖੜੇ ਆ, ਅਸੀਂ ਸਾਰੇ ਇਨਕਲੂਡਿੰਗ ਮੀ ਐਜ਼ ਐਸਐਸਪੀ ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਔਰ ਜਿਹੜੇ ਇਸ ਤਰ੍ਹਾਂ ਕੋਈ ਇਸ ਤਰ੍ਹਾਂ ਦੇ ਇਨਸਾਨ ਤੇ ਸੋਚਣਗੇ ਵੀ ਕਿ ਅਸੀਂ ਉਹਨੂੰ ਬੋਡੀਲੀ ਹਾਰਮ ਕਰਾਂਗੇ ਜਾਂ ਇੰਜਰ ਕਰਾਂਗੇ, ਉਹਦੇ ਤੇ ਅਸੀਂ ਐਗਜ਼ੈਂਪਲਰੀ ਉਹਨਾਂ ਨੂੰ ਪਨਿਸ਼ ਵੀ ਕਰ ਰਹੇ ਹਾਂ। ਉਹਨਾਂ ਤੇ ਸਖਤ ਤੋਂ ਸਖਤ ਅਸੀਂ ਸੈਕਸ਼ਨਸ ਲਗਾ ਕੇ ਵਿਦਇਨ ਚੌਦਾਂ ਘੰਟੇ ਉਹਨਾਂ ਨੂੰ ਅਰੈਸਟ ਕੀਤਾ ਹੈ ਐਂਡ we will ensure ਕਿ ਉਹਨਾਂ ਨੂੰ ਕਨਵਿਕਸ਼ਨ ਹੁੰਦੀ ਹੈ। ਔਰ I want to convey through you ਇੱਕ ਹੋਰ ਗੱਲ ਕਿ ਜਿਹੜੀ ਪੰਜਾਬ ਸਰਕਾਰ ਹੈ, ਉਹ ਇਸ ਯੁੱਧ 'ਚ ਬਹੁਤ ਹੀ ਜ਼ੋਰ ਨਾਲ ਲੱਗੀ ਹੋਈ ਹੈ, ਇਨਕਲੂਡਿੰਗ ਬਠਿੰਡਾ ਪੁਲਿਸ। ਸੋ ਕਿਸੇ ਵੀ ਅ, ਅ, ਵਿਅਕਤੀ ਨੇ ਜਦੋਂ ਸਾਨੂੰ ਇਸ ਡਰੱਗਸ ਤੇ ਸੇ- ਜਿਹੜੀ ਸਾਡੀ ਡਰਾਈਵ ਹੈ, ਉਹਦੇ 'ਚ ਸਾਡਾ ਸਾਥ ਦੇਣਾ ਹੈ, ਤੁਸੀਂ ਬਿਲਕੁਲ ਵੀ ਇਸ ਗੱਲ ਤੋਂ ਨਹੀਂ ਡਰਨਾ ਕਿ ਕੋਈ ਤੁਹਾਨੂੰ ਇਸ ਤਰ੍ਹਾਂ ਅਟੈਕ ਕਰੇਗਾ। ਜਿਹੜੇ ਅ, ਪ੍ਰੇਮ ਹੈ, ਇਸ ਦੇ ਨਾਲ ਵੀ ਅਸੀਂ ਖੜੇ, ਇਹੀ ਐਗਜ਼ਾਮਪਲ ਅਸੀਂ ਦੇਣਾ ਚਾਹੁੰਦੇ ਕਿ ਅਸੀਂ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਵਾਂਗੇ। Thank you.
Madam, ਜਿਹੜਾ ਕਿਹਾ ਗਿਆ ਕਿ ਉਹਨੇ ਇਨਫੋਰਮੇਸ਼ਨ ਦਿੱਤੀ ਸੀਗੀ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀਗੀ, ਤਾਂ ਫਿਰ ਲੀਕ ਕਿਵੇਂ ਹੋ ਗਈ ਜੀ ਉਹ ਇਨਫੋਰਮੇਸ਼ਨ?
ਦੇਖੋ ਜੀ, ਜੋ ਪ੍ਰੀਲਿਮਿਨਰੀ ਸਾਨੂੰ ਪਤਾ ਲੱਗਿਆ ਹੈ ਕਿ ਅ, ਇਹਨਾਂ ਨੇ ਐਗਜ਼ੈਕਟਲੀ ਇਸ ਤਰ੍ਹਾਂ ਤਾਂ ਨਹੀਂ ਦੱਸਿਆ, ਬਟ ਸਿੰਸ ਇਹ ਕਿਉਂਕਿ ਕਿਸੇ ਵੀ ਤਰ੍ਹਾਂ ਦੇ ਮਾੜੇ ਅਨਸਰਾਂ ਦੇ ਵਿਰੋਧੀ ਐਡਮਿਨਿਸਟ੍ਰੇਸ਼ਨ ਦੀ ਹੈਲਪ ਕਰਦੇ ਆ, ਸੋ ਜਿਹੜੀ ਇਨਫੋਰਮੇਸ਼ਨ ਹੈ, ਕਿਉਂਕਿ ਇਹ ਕੁਝ ਦਿਨ ਪਹਿਲਾਂ ਮੈਨੂੰ ਵੀ ਮਿਲੇ ਸੀ ਔਰ ਵੱਖ-ਵੱਖ ਅਫਸਰਾਂ ਨੂੰ, ਐਸਐਚਓ ਸਦਰ ਜਿਹੜੇ ਅਨੁਭਵ ਜੈਨ ਹੈ, ਉਹਨਾਂ ਨੂੰ ਵੀ ਮਿਲੇ ਸੀਗੇ। ਸੋ ਬੇਸਿਕਲੀ ਤਾਂ ਇਹ ਸਾਡੀ ਹੈਲਪ ਕਰ ਰਹੇ ਸੀ, ਪਰ ਜਿਹੜੀ ਇਨਫੋਰਮੇਸ਼ਨ ਲੀਕੇਜ ਦੀ ਗੱਲ ਹੈ, ਹੁਣ ਤੱਕ ਤਾਂ ਇਹੀ ਪਤਾ ਲੱਗਿਆ ਹੈ ਕਿ ਜਿਹੜਾ ਇਹ ਮੁੱਖ ਦੋਸ਼ੀ ਹੈ, ਜਿਹਦੇ ਉੱਤੇ ਐਨਡੀਪੀਐਸ ਦੇ ਪਰਚੇ, ਇਹਨੂੰ ਥੋੜਾ ਬਹੁਤ ਇਨਫੋਰਮੇਸ਼ਨ ਸੀਗੀ ਕਿ ਸ਼ਾਇਦ ਇਹ ਸਾਨੂੰ ਅ, ਮਤਲਬ ਸਾਡੀ ਇਨਫੋਰਮੇਸ਼ਨ ਦੇ ਸਕਦਾ। ਸੋ ਉਹਦੀ ਖਾਰ ਖਾਂਦੇ ਹੋਏ ਉਹਨੇ ਆਪਣੇ ਬਾਕੀ ਅਕੰਪਲਿਸ ਨੂੰ ਮਿਲ ਕੇ ਇਹਦੇ ਤੇ ਅਟੈਕ ਕੀਤਾ, ਬਟ ਹੁਣ ਤੱਕ ਕਿ- ਕਿਸੇ ਪੁਲਿਸ ਮੁਲਾਜ਼ਮ ਦੀ ਇਹਦੇ 'ਚ ਰੋਲ ਸਾਹਮਣੇ ਨਹੀਂ ਆਇਆ।
ਮੈਡਮ, ਜਿਹੜਾ ਇਨਫੋਰਮੇਸ਼ਨ ਡਾਇਰੈਕਟ ਦਿੱਤੀ ਸੀਗੀ ਜਾਂ ਜਿਹੜਾ WhatsApp number ਹੈ ਸਰਕਾਰ ਦਾ, ਉਸ ਦੇ ਉੱਤੇ ਪਾਈ ਸੀਗੀ ਇਹਨੇ ਜਾਂ ਕੀ ਕੀਤਾ ਸੀਗਾ ਜੀ?
ਅ, ਦੇਖੋ ਜੀ, ਇਹ ਤਾਂ ਮੈਟਰ ਆਫ ਇਨਵੈਸਟੀਗੇਸ਼ਨ ਹੈ। ਬਾਕੀ ਜਿਹੜਾ WhatsApp number ਹੈ, ਉਹਦੇ 'ਚ ਇਨਫੋਰਮੇਸ਼ਨ ਦੇਣ ਵਾਲੇ ਦਾ ਕਦੇ ਵੀ ਨੰਬਰ ਰਿਵੀਲ ਨਹੀਂ ਹੁੰਦਾ। ਇਹੀ ਇਹਦੀ ਯੂਨੀਕ ਪਾਲਿਸੀ ਹੈ ਜਿਹੜਾ ਸੇਫ ਪੰਜਾਬ ਹੈਲਪਲਾਈਨ ਹੈ। ਬਟ ਅਦਰਵਾਈਜ਼ ਜਿਹੜੇ ਥਾਣੇ ਦੀ ਟੀਮ ਹੈ, ਉਹ ਤਾਂ ਇਨਫੈਕਟ ਇਮੀਡੀਏਟਲੀ ਉਹਨਾਂ ਨੇ ਮੁੱਖ ਦੋਸ਼ੀ ਨੂੰ ਅਰੈਸਟ ਕੀਤਾ, ਸੋ ਉਹਨਾਂ ਦੀ ਅਕੰਪਲਿਸ਼।
ਮੈਂ
ਹਾਂਜੀ, ਹੋਸ
ਮੈਡਮ, ਜਿਹੜਾ ਹੌਟ ਸਪੌਟ ਆ ਉਹ ਤੁਸੀਂ ਉੱਥੇ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਲੋਕਾਂ ਦੇ ਮੁਕੱਦਮੇ ਦਰਜ ਹੋਏ ਨੇ ਉੱਥੇ, ਮਕਾਨ ਵੀ ਢਾਏ ਨੇ, ਲੇਕਿਨ ਫਿਰ ਕਿਵੇਂ ਇਹੋ ਜਿਹੇ ਲੋਕ ਜਿਹੜੇ ਬਚੇ ਰਹਿ ਗਏ ਜੀ?
ਦੇਖੋ ਜੀ, ਇਹ ਸਾਡੀ ਕੰਟੀਨਿਊਸ ਡਰਾਈਵ ਚੱਲ ਰਹੀ ਹੈ। ਜਿਹੜਾ ਬੀੜ ਤਲਾਬ ਹੈ, ਉਹ ਬਠਿੰਡਾ ਦਾ ਵਨ ਆਫ the main ਜਿਹੜਾ ਡਰੱਗਸ ਨਾਲ ਅਫੈਕਟਡ ਏਰੀਆ ਪੁਰਾਣੇ ਸਮੇਂ ਤੋਂ, ਤੇ ਹੁਣ ਜਿਹੜੇ ਸਾਡੇ ਐਸਐਚਓ ਆਈਪੀਐਸ ਪ੍ਰੋਬੇਸ਼ਨਰ ਲੱਗੇ ਹੋਏ ਅਨੁਭਵ ਜੈਨ, ਤੁਸੀਂ ਆਪ ਹੀ ਦੇਖਦੇ ਹੋ ਕਿ ਉਹਨਾਂ ਨੇ ਬਹੁਤ ਜ਼ਿਆਦਾ ਡੇਲੀ ਐਫਰਟ ਕਰਕੇ ਵੱਧ ਤੋਂ ਵੱਧ ਜਿਹੜੇ ਨਸ਼ਾ ਦੇ ਤਸਕਰ ਹੈ, ਉਹਨਾਂ ਤੇ ਕਾਬੂ ਪਾ ਰਹੇ ਹੈ। ਔਰ ਜਿਹੜਾ ਬੀੜ ਤਲਾਬ 'ਚ ਉਹਦੀ ਇੱਕ ਨਸ਼ਾ ਤਸਕਰ ਦੀ ਪ੍ਰਾਪਰਟੀ ਨੂੰ ਵੀ ਡਿਮੋਲਿਸ਼ ਕੀਤਾ ਗਿਆ ਸੀਗਾ, ਉਹ ਵੀ ਉਹਨਾਂ ਨੇ ਮਿਹਨਤ ਕਰਕੇ ਅਸੀਂ ਹੋਰ ਵੀ ਬੀੜ ਤਲਾਬ ਦੇ ਸੱਤ ਅੱਠ ਇੱਦਾਂ ਦੀ ਆਈਡੈਂਟੀਫਾਈ ਪ੍ਰਾਪਰਟੀਆਂ ਕੀਤੀਆਂ, ਜਿਹਦੀ civil authorities as per procedure ਉਹਦੇ 'ਤੇ ਕਾਰਵਾਈ ਕਰਨਗੇ। ਸੋ ਇਹ ਕੰਟੀਨਿਊਸ ਪ੍ਰੋਸੈਸ ਹੈ। ਅਸੀਂ ਇਹ ਨਹੀਂ ਕਹਿ ਸਕਦੇ ਕਿ ਇਮੇਜ ਬਿਲਕੁਲ ਹੀ ਐਲੀਮੀਨੇਟ ਹੋ ਗਿਆ, ਬਟ ਯੈਸ, ਜਿਹੜੇ ਸਾਨੂੰ ਇਨਫੋਰਮੇਸ਼ਨ ਦਿੰਦੇ ਆ, ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਆ, ਇਨਫੈਕਟ ਇਹ ਸਾਡੀ ਪਾਲਿਸੀ ਹੈ ਕਿ ਕਦੇ ਵੀ ਉਹਨਾਂ ਦੀ ਆਇਡੈਂਟੀਟੀ ਰਿਵੀਲ ਨਾ ਕਰੀਏ।
ਇਹਨੂੰ ਚੈੱਕ
ਘਰ ਢਾਉਣ ਦੇ ਵੀ ਹੋਰ ਵੀ ਮਾਮਲੇ ਜੀ, ਘਰ ਢਾਉਣ ਜੀ।
ਹਾਂਜੀ, ਉਹ ਪਾਲਿਸੀ ਜੀ, ਉਹਨਾਂ ਦਾ ਪ੍ਰੋਸੀਜਰ ਚੱਲ ਰਿਹਾ ਔਰ ਬਹੁਤ ਜਲਦੀ ਤੁਹਾਨੂੰ ਅਸੀਂ ਇਨਫੋਰਮ ਕਰਾਂਗੇ।
ਕਿੰਨੇ ਘਰ ਨੇ ਬੀੜ ਤਲਾਅ ਦੇ ਵਿੱਚ ਹੋਰ ਜਿਹੜੀ ਤੁਸੀਂ ਕਰ ਰਹੇ ਹੋ?
ਇਹ ਜੀ ਅਰਾਊਂਡ ਅੱਠ ਦੇ ਕਰੀਬ ਆਈਡੈਂਟੀਫਾਈ ਕੀਤੇ ਹੋਏ ਆ ਔਰ ਸਿਵਲ ਪ੍ਰਸ਼ਾਸਨ ਨੂੰ ਅਸੀਂ ਅੱਗੇ ਜਿਹੜਾ ਪ੍ਰੋਸੀਜਰ ਅਡਾਪਟ ਕਰਨ ਲਈ ਦਿੱਤੇ ਹੋਏ।
ਮੈਡਮ, ਇਹ ਕਿਵੇਂ ਜੇ ਹੁਣ ਅੱਗੇ ਤੋਂ ਕਿਸੇ ਨੇ ਇਨਫੋਰਮੇਸ਼ਨ ਦੇਣੀ, ਆਪਾਂ ਕਿਵੇਂ ਇਸ ਨੂੰ ਉਹ ਕਰਾਂਗੇ ਜੀ? ਜਿਹੜੇ ਲੋਕ ਨੂੰ ਅੱਜ ਕੁੱਟਿਆ ਗਿਆ ਤਾਂ ਕਿਵੇਂ ਹਰ ਇੱਕ ਬੰਦਾ ਡਰਦਾ ਜੀ ਇਸ ਗੱਲ ਤੋਂ ਕਿ ਵੀ ਇਨਫੋਰਮੇਸ਼ਨ ਦਿੱਤੀ ਤਾਂ ਇੱਕ ਬੰਦਾ ਇੰਨਾ ਬੁਰੀ ਤਰ੍ਹਾਂ ਕੁੱਟਤਾ।
ਦੇਖੋ ਜੀ, ਮੈਂ ਇਹੀ ਦੁਬਾਰਾ ਕਹਿਣਾ ਚਾਹਾਂਗੀ ਕਿ ਜਿਹੜੇ ਇਹ ਪ੍ਰੇਮ ਹੈ, ਇਹ ਕਿ ਬਹੁਤ ਹੀ ਵਧੀਆ ਸਮਾਜ ਸੇਵੀ ਬੰਦਾ ਹੈ, ਜੋ ਦੱਸ ਰਿਹਾ ਕਿ ਮੈਂ ਮਾੜੇ ਅਨਸਰਾਂ ਦੇ ਖਿਲਾਫ ਆਪਣੀ ਆਵਾਜ਼ ਹਮੇਸ਼ਾ ਬੁਲੰਦ ਰੱਖੀ ਹੈ। ਔਰ ਜਦੋਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇਹਨਾਂ 'ਤੇ ਕੋਈ ਹਮਲਾ ਹੋਇਆ, ਅਸੀਂ ਇਮੀਡੀਏਟਲੀ ਪ੍ਰਾਇਓਰਿਟੀ 'ਤੇ ਸਾਰਾ ਕੁਝ ਛੱਡ ਕੇ ਇਹ ਸਾਰੇ ਦੋਸ਼ੀਆਂ ਨੂੰ ਫੜਿਆ ਔਰ ਅਸੀਂ ਇਹਨਾਂ ਦੀ ਕਨਵਿਕਸ਼ਨ ਵੀ ਇਨਸ਼ੋਰ ਕਰਾਂਗੇ। ਸਾਡਾ ਇਹੀ ਮੈਸੇਜ ਹੈ ਕਿ ਕੋਈ ਵੀ ਸਾਨੂੰ ਕੰਟਰੀਬਿਊਟ ਕਰ ਰਿਹਾ, ਕੋਆਪਰੇਟ ਕਰ ਰਿਹਾ, ਅਸੀਂ ਬਿਲਕੁਲ ਡਟ ਕੇ ਉਹਨਾਂ ਦੇ ਨਾਲ ਖੜ੍ਹੇ ਔਰ ਕਿਸੇ ਨੂੰ ਵੀ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈ।
ਹੁਣ ਇਹ ਲੀਕੇਜ ਚੈੱਕ ਕਰੀ ਜਾਊਗੀ ਵੀ ਕਿੱਥੋਂ ਹੋਈ ਹੈ ਜੀ।
ਡੈਫ ਡੈਫੀਨਿਟਲੀ ਜੀ, ਇਹ ਤਾਂ ਅਸੀਂ ਦੇਖ ਹੀ ਰਹੇ ਹਾਂ, ਪਰ ਪ੍ਰੀਲਿਮਿਨਰੀ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਹੁਣ ਤੱਕ ਸਾਨੂੰ ਕਿਸੇ ਵੀ ਮੁਲਾਜ਼ਮ ਦੀ ਇਹਦੇ 'ਚ ਮਿਲੀ ਭੁਗਤ ਨਹੀਂ ਨਜ਼ਰ ਆਈ ਹੈ। ਬਟ ਜੇ ਸਾਨੂੰ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਦੇਖਾਂਗੇ ਵੀ ਜੇ ਕੁਝ ਵੀ ਪਤਾ ਲੱਗਦਾ ਤੇ ਅਸੀਂ ਕਿਸੇ ਪੁਲਿਸ ਮੁਲਾਜ਼ਮ ਦਾ ਪਤਾ ਲੱਗਦਾ ਤਾਂ we'll take action against him or her.
ਲੱਗਦਾ ਲੋਕਾਂ ਨੂੰ ਇਸ ਦੀ ਤੇ ਵੀ ਅ, ਸੁਚੇਤ ਰਹਿਣ ਦੀ ਲੋੜ ਆ। ਮੰਨ ਲਓ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਆ ਕਈ ਵਾਰੀ ਮੁਹੱਲੇ 'ਚ ਜਿਸ ਤਰ੍ਹਾਂ ਗੱਲ ਕਹੀ ਜਾਂਦੀ ਹੈ ਕਿਸੇ ਤੋਂ, ਉਹ ਵੀ ਉਹਦੇ ਲਈ ਘਾਤਕ ਸਾਬਤ ਹੋ ਸਕਦੀ ਹੈ।
ਦੇਖੋ ਜੀ, ਇੱਦਾਂ ਤਾਂ ਵਨ ਟੂ ਵਨ ਤਾਂ ਮੈਂ ਨਹੀਂ ਕਹਿ ਸਕਦੀ, ਬਟ ਯੈਸ, ਸਾਡੀ ਆਫਿਸਰਸ ਦੀ ਪਾਲਿਸੀ ਮੈਂ ਆਪਣਾ ਕਹਿ ਸਕਦੀ ਹਾਂ ਵੀ ਜੇ ਮੈਨੂੰ ਕੋਈ ਇਨਫੋਰਮੇਸ਼ਨ ਦਿੰਦਾ ਤਾਂ ਮੈਂ ਕਦੇ ਵੀ ਉਹਦਾ ਸੋਰਸ ਨਹੀਂ ਰਿਵੀਲ ਕਰਦੀ। ਔਰ ਸਾਡੇ ਜਿਹੜੇ ਸੇਫ ਪੰਜਾਬ ਹੈਲਪਲਾਈਨ ਹੈ, ਉਹ ਵੀ ਇਸੇ ਮੰਤਵ ਲਈ ਬਣਾਈ ਗਈ ਹੈ। ਬਟ ਯੈਸ, ਅਸੀਂ ਬਹੁਤ ਸਾਰੇ ਲੋਕਾਂ ਦੀ ਇਨਪੁਟ ਸਦਕਾ ਹੀ ਹੁਣ ਇੰਨੇ ਸਾਰੇ ਤਸਕਰਾਂ ਨੂੰ ਫੜ ਰਹੇ ਔਰ ਇਹਨਾਂ ਨਾਲ ਜੋ ਹੋਇਆ, ਇਸ ਇਸੇ ਕਰਕੇ ਅਸੀਂ ਸਭ ਤੋਂ ਪਹਿਲਾਂ ਪ੍ਰਾਇਓਰਿਟੀ 'ਤੇ ਸਾਰੇ ਬੰਦਿਆਂ ਨੂੰ ਫੜਿਆ ਔਰ this is a message for that only.